ਭੰਡਾਂ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹਰਗੋਬਿੰਦ, ਹਰਗੋਬਿੰਦ ਤੇਰੀ ਸੋਚ ਤੇ। ਮਾਨਾ ਤੇਰੀ ਸੋਚ ਤੇ। ਮਾਨਾ ਤੇਰੀ ਸੋਚ ਤੇ। ਨਾਰੀ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਾਰੀ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਜ਼ੋਰ ਜ਼ੁਲਮ ਦੀ ਬੰਦ ਕਰੋ। ਨਾਰੀ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਤਾਨਾਸ਼ਾਹ ਰਵੱਈਆ ਬੰਦ ਕਰੋ। ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਰਵੱਈਆ ਬੰਦ ਕਰੋ। ਬੰਦ ਕਰੋ। ਰਹਿਣ ਨਹੀਂ ਦੇਣੀ। ਇਹ ਸਰਕਾਰ ਰਹਿਣ ਨਹੀਂ ਦੇਣੀ। ਨੱਕ ਤੇ ਮੱਖੀ ਬਹਿਣ ਨਹੀਂ ਦੇਣੀ। ਇਹ ਸਰਕਾਰ ਰਹਿਣ ਨਹੀਂ ਦੇਣੀ। ਨੀ ਸਰਕਾਰੇ ਤੇਰੇ ਕੰਮ ਨਿਕੰਮੇ। ਫੇਰ ਕਹੇਗਾ ਖਾੜਕੂ ਜੰਮੇ। ਨੀ ਸਰਕਾਰੇ ਤੇਰੇ ਕੰਮ ਨਿਕੰਮੇ। ਫੇਰ ਕਹੇਗਾ ਖਾੜਕੂ ਜੰਮੇ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਾਨ ਸਰਕਾਰ ਮੁਰਦਾਬਾਦ। ਨਾਰੀ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਾਰੀ ਸ਼ੋਸ਼ਣ ਬੰਦ ਕਰੋ। ਬੰਦ ਕਰੋ, ਬੰਦ ਕਰੋ। ਹਮ ਭਾਰਤ ਕੀ ਨਾਰੀ ਹੈਂ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਨੂੰ ਭਾਵੇਂ ਜੇਲੀਂ ਡੱਕ,
ਲੈ ਕੇ ਰਹਾਂਗੇ ਆਪਣੇ ਹੱਕ।
ਸਾਨੂੰ ਭਾਵੇਂ ਜੇਲੀਂ ਡੱਕ। ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਪ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਤੇ ਵੀ ਡਰਨ ਦੀ ਲੋੜ ਨਹੀਂ ਹੈਗੀ, ਆਪਣਾ ਕੰਮ ਸਹੀ ਰੱਖੋ। ਇਹ ਸਰਕਾਰ ਜਿਹੜੀ ਹੈਗੀ ਆ, ਇਹਨੇ ਲਾਰੇ ਲਾ ਕੇ ਸਾਡੇ ਤੋਂ, ਜਿਹੜੀਆਂ ਅੱਗੇ ਸਰਕਾਰਾਂ ਸੀ, ਅਸੀਂ ਕੈਪਟਨ ਨੂੰ ਕਹੇ, ਉਹਨੇ ਤਾਂ ਚਮਚਾ ਲੈ ਕੇ ਜੰਮਿਆ, ਪਰ ਇਹ ਤਾਂ ਉਹਦਾ ਵੀ ਪਿਓ ਨਿਕਲਿਆ। ਭੈਣੋ, ਆਮ ਤੋਂ ਖਾਸ ਬਣ ਗਿਆ ਤੇ ਇਹਨੇ ਸਾਡੇ ਨਾਲ ਮਾੜਾ ਵਤੀਰਾ ਸ਼ੁਰੂ ਕਰਤਾ।
ਗੱਲ ਕਰਨਾ ਚਾਹੁੰਦੇ।
ਅੱਗੇ ਪੂੰਦਰੀ ਸਰਕਲ ਇੱਧਰ ਆ ਜਾਓ ਸਾਰਾ।
ਬਹਿ ਜਾਓ 2 ਮਿੰਟ ਭੈਣੋ, ਸਾਰੀਆਂ ਬਹਿ ਜਾਓ ਮੈਡਮ।
ਇਹ ਸਰਕਾਰ ਨਿਕੰਮੀ ਹੈ, ਇਹ ਸਰਕਾਰ ਨਿਕੰਮੀ ਹੈ, ਇਹ ਸਰਕਾਰ ਨਿਕੰਮੀ ਹੈ, ਇਹ ਸਰਕਾਰ ਨਿਕੰਮੀ ਹੈ। ਹਰਗੋਬਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਰਗੋਬਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਰਗੋਬਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਜਾਬ ਸਰਕਾਰ ਹਾਏ ਹਾਏ।
ਕਰੋ ਸਿਆਪਾ।
ਹਾਏ ਹਾਏ।
ਦੱਬ ਕੇ ਪਿੱਟੋ।
ਹਾਏ ਹਾਏ।
ਦੱਬ ਕੇ ਪਿੱਟੋ।
ਹਾਏ ਹਾਏ।
ਮੈਨੂੰ ਨਹੀਂ ਸੁਣਿਆ।
ਹਾਏ ਹਾਏ।
ਮੈਨੂੰ ਨਹੀਂ ਸੁਣਿਆ।
ਹਾਏ ਹਾਏ।
ਲੋਕਾਂ ਨੂੰ ਨਹੀਂ ਸੁਣਿਆ।
ਹਾਏ ਹਾਏ।
ਲੋਕਾਂ ਨੂੰ ਨਹੀਂ ਸੁਣਿਆ।
ਹਾਏ ਹਾਏ।
ਦੱਬ ਕੇ ਪਿੱਟੋ।
ਹਾਏ ਹਾਏ।
ਦੱਬ ਕੇ ਪਿੱਟੋ।
ਹਾਏ ਹਾਏ।
ਆ ਕੀ ਹੋਇਆ?
ਮਾਣ ਹੋਇਆ।
ਆ ਕੀ ਹੋਇਆ?
ਮਾਣ ਹੋਇਆ।
ਕਰੋ ਸਿਆਪਾ।
ਹਾਏ ਹਾਏ।
ਕਰੋ ਸਿਆਪਾ।
ਹਾਏ ਹਾਏ।
ਦੱਬ ਕੇ ਪਿੱਟੋ।
ਪੰਜਾਬ ਸਰਕਾਰ।
ਕੋਈ ਚੰਗਾ ਕੰਮ ਕਰ ਜਾਂਦਾ, ਇਹ ਜਾਂਦਾ ਜਾਂਦਾ ਕੋਈ ਚੰਗਾ ਕੰਮ ਕਰ ਜਾਂਦਾ।
ਇਹ ਸਿੱਧਵਾਂ ਬੇਟ ਵਿਖੇ ਧਰਨਾ ਦਿੱਤਾ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ, ਕਿਸ ਸੰਬੰਧ ਦੇ ਵਿੱਚ ਧਰਨਾ ਦਿੱਤਾ ਗਿਆ ਜੀ ਇਹ?
ਹਾਂਜੀ, ਸਾਡੀ ਨਾ 14 ਮਹੀਨੇ ਤੋਂ ਤਨਖਾਹ ਨਹੀਂ ਸੀ ਆਈ, ਇਸ ਕਰਕੇ ਅਸੀਂ ਧਰਨਾ ਬਲਜੀਤ ਕੌਰ ਦੇ ਲਾਇਆ ਸੀਗਾ, ਜਿਸ ਤੋਂ ਬੁਖਲਾ ਕੇ ਸਰਕਾਰ ਨੇ ਤੇ ਇਹ ਕਦਮ ਚੁੱਕਿਆ। ਸਾਡੀ ਜਿਹੜੀ ਲੀਡਰ ਆ, ਉਹਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਤੇ ਉਹਦੇ ਸੈਂਟਰ ਦੀ ਚੈਕਿੰਗ ਕੀਤੀ ਗਈ, ਉਹਦੇ ਰਿਕਾਰਡ ਨੂੰ ਚੱਕ ਕੇ ਲੈ ਗਏ ਤੇ ਜੇ ਗਲਤੀ ਨਹੀਂ ਪਾਈ ਗਈ ਤਾਂ ਹੋਰ ਨੋਟਿਸ ਬਹੁਤ ਕੱਢੇ। ਜਿਹੜਾ ਤਾਨਾਸ਼ਾਹ ਰਵੱਈਆ ਇਹਨਾਂ ਨੇ ਅਪਣਾਇਆ, ਜਿਹੜੀ ਸਾਡੀ ਲੀਡਰ ਆ, ਉਹਨੇ ਧੜਕ ਲੀਡਰ ਆ, ਜਿਹਦੇ ਮਗਰ ਅਸੀਂ ਖੜੇ ਆ। ਸਾਡੀ ਫੌਜ ਜਿਹੜੀ ਆ, ਉਹ ਲੀਡਰ ਦੇ ਮਗਰ ਖੜੀ ਆ ਤੇ ਇਹ ਰੋਜ਼ ਬਹਾਨੇ ਲਾ ਕੇ ਉਹਨੂੰ ਤੰਗ ਪਰੇਸ਼ਾਨ ਕਰਦੇ ਆ ਵੀ ਤੁਸੀਂ ਆਪਣੀ ਤਨਖਾਹ ਲਈ ਕਿਉਂ ਲੜਾਈ ਕੀਤੀ, ਤੁਸੀਂ ਕੁੜੀਆਂ ਨੂੰ ਗੁੰਮਰਾਹ ਕਰਦੇ ਹੋ। ਪਰ ਸਾਡੀ ਲੀਡਰ 31 ਸਾਲਾਂ ਤੋਂ ਸਾਡੀ ਅਗਵਾਈ ਕਰ ਰਹੀ ਆ ਤੇ ਉਹ ਇੱਕ ਜਾਂਬਾਜ਼ ਲੇਡੀ ਆ, ਜਿਹਦੇ ਮਗਰ ਅਸੀਂ ਖੜੇ ਆ, ਚਟਾਨ ਵਾਂਗੂ ਖੜੇ ਆ। ਤੇ ਅਸੀਂ ਜੇ ਸਰਕਾਰ ਉਹਨਾਂ ਨੂੰ ਤੰਗ ਕਰੂਗੀ, ਅਸੀਂ ਇਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਇਸ ਦਾਅ ਤੇ ਲਾ ਦਿੱਤੀ ਆ ਤੇ ਅਸੀਂ ਉਹਨਾਂ ਦੇ ਮਗਰ ਖੜੇ ਆ ਤੇ ਸਰਕਾਰ ਸਾਨੂੰ ਕਦੇ ਵੀ ਝੁਕਾ ਨਹੀਂ ਸਕਦੀ।
ਠੀਕ ਹੈ ਜੀ। ਜਿਹੜਾ ਸਿੱਧਵਾਂ ਬੇਟ ਵਿਖੇ ਧਰਨਾ ਦਿੱਤਾ ਗਿਆ, ਉਹਦੇ ਸੰਬੰਧ ਵਿੱਚ ਸਾਨੂੰ ਜਾਣਕਾਰੀ ਦਿਓ।
ਹਾਂਜੀ, ਇਹ ਧਰਨਾ ਜਿਹੜਾ ਲਾਇਆ ਵਾ, ਇਹ ਸਾਡੇ ਜਿਹੜੇ ਸੂਬਾ ਪ੍ਰਧਾਨ ਹਰਗੋਬਿੰਦ ਕੌਰ ਆ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੇ ਜਿਹੜਾ ਕੀਤਾ ਜਾ ਰਿਹਾ ਸੀ, ਉਹਦੇ ਖਿਲਾਫ ਅਸੀਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਉਹਨਾਂ ਦੇ ਪਹਿਲਾਂ ਸਟਾਫ ਜਿਹੜਾ ਹੈਗਾ ਆਪਣਾ ਦਫ਼ਤਰ ਦਾ, ਉਹ ਰਜਿਸਟਰ ਲੈ ਗਿਆ ਚੱਕ ਕੇ, ਕਿਉਂਕਿ ਉਹਨਾਂ ਨੂੰ ਹੁਕਮ ਸਰਕਾਰ ਦਿੰਦੀ ਹੈ, ਡਾਕਟਰ ਬਲਜੀਤ ਕੌਰ ਦਿੰਦੇ ਨੇ ਕਿ ਆਹ ਆਹ ਕਾਰਵਾਈ ਜਿਹੜੀ ਹੈਗੀ ਆ ਪ੍ਰਧਾਨ ਤੇ ਕੀਤੀ ਜਾਵੇ। ਰਜਿਸਟਰ ਲੈ ਕੇ ਗਏ, ਉਹਨਾਂ ਦਾ ਕੁਝ ਵੀ ਉਹਦੇ ਚੋਂ ਗਲਤ ਨਹੀਂ ਪਾਇਆ ਗਿਆ, ਸਾਰਾ ਰਿਕਾਰਡ ਉਹਨਾਂ ਦਾ ਸਹੀ ਪਾਇਆ ਗਿਆ। ਉਸ ਤੋਂ ਬਾਅਦ ਚ ਕਹਿੰਦੇ ਤੁਸੀਂ ਛੁੱਟੀਆਂ ਨਹੀਂ ਲੈ ਸਕਦੇ, ਛੁੱਟੀਆਂ ਵੀ ਤਿੰਨ ਛੁੱਟੀਆਂ ਤੋਂ ਵੱਧ ਤੁਸੀਂ ਲੈ ਨਹੀਂ ਸਕਦੇ, ਉਹਨਾਂ ਦਾ ਸਰਦਾ ਨਹੀਂ ਤਿੰਨ ਛੁੱਟੀਆਂ ਤੋਂ ਬਿਨਾਂ, ਤੇ ਉਹਨਾਂ ਨੂੰ ਇੱਕ ਮਹੀਨੇ ਦੀਆਂ ਚਾਰ ਪੰਜ ਛੁੱਟੀਆਂ ਚਾਹੀਦੀਆਂ ਨੇ। ਤੇ ਬਸ ਸਾਰਾ ਕੁਝ ਹੈਗਾ ਤਾਂ ਜੀ ਇਹ ਆ ਵੀ ਉਹਨਾਂ ਨੇ ਅਕਾਲੀ ਦਲ ਜੁਆਇਨ ਕੀਤਾ ਕਰਕੇ ਸਾਰਾ ਪ੍ਰੈਸ਼ਰ ਇਸ ਕਰਕੇ ਉਹਨਾਂ ਤੇ ਬਣਾਇਆ ਜਾ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਇਸ ਅਕਾਲੀ ਦਲ ਨੂੰ ਛੱਡ ਦੇਣ।
ਤੇ ਉਹ ਜਿਹੜੀ ਹੈਗੀ ਆ ਹਰਗੋਬਿੰਦ ਕੌਰ ਆ, ਉਹਨੇ ਬਹੁਤ ਪਹਿਲਾਂ ਵੀ ਸੰਘਰਸ਼ ਕੀਤੇ ਆ, ਹੁਣ ਵੀ ਕਰ ਰਹੇ ਆ। ਸੰਘਰਸ਼ਾਂ ਦੇ ਸਿਰ ਤੇ ਉਹ ਇਸ ਜਿਹੜੀ ਲੜਾਈ ਹੈ ਇਹਨੂੰ ਵੀ ਜਿੱਤੂਗੀ। ਅਸੀਂ ਉਹਦੇ ਨਾਲ ਚਟਾਨ ਵਾਂਗ ਖੜੇ ਆ। ਜੇ ਸਰਕਾਰ ਚਾਹੁੰਦੀ ਆ ਕਿ ਸਹੀ ਸਲਾਮਤ ਚੱਲੇ, ਸਾਡੀਆਂ ਜਿਹੜੀਆਂ ਵੋਟਾਂ ਸਹੀ ਸਲਾਮਤ ਲੰਘਣ, ਤਾਂ ਬਹੁਤ ਚੰਗਾ ਹੋਊਗਾ। ਪਰ ਜੇ ਸਰਕਾਰ ਨੇ ਇਹੀ ਰਵੱਈਆ ਰੱਖਿਆ ਤਾਂ ਅਸੀਂ ਉਹਦਾ ਜਵਾਬ ਆ ਜਿਹੜਾ ਇੱਟ ਨਾਲ, ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦੇਵਾਂਗੇ, ਕਿਉਂਕਿ ਅਸੀਂ ਚਟਾਨ ਵਾਂਗ ਹਰਗੋਬਿੰਦ ਦੇ ਨਾਲ ਖੜੀਆਂ। ਜੋ ਵੀ ਸਾਨੂੰ ਉਹਨਾਂ ਵੱਲੋਂ ਦਿੱਤਾ ਜਾਊਗਾ ਸੰਦੇਸ਼, ਅਸੀਂ ਉਹਨੂੰ ਨੇਪਰੇ ਚਾੜਾਂਗੇ, ਹਰ ਹਰ ਹੀਲੇ ਚਾੜਾਂਗੇ।
ਠੀਕ ਹੈ ਜੀ।
ਓਕੇ।
ਜੀ, ਕੀ ਕਹਿਣਾ ਚਾਹੁੰਦੇ ਹੋ ਇਹ ਧਰਨੇ ਸੰਬੰਧ ਦੇ ਵਿੱਚ?
ਹਾਂਜੀ ਵੀਰ ਜੀ, ਪਹਿਲਾਂ ਸਰਕਾਰ ਨੇ ਪਹਿਲਾਂ ਤਾਂ ਸਾਨੂੰ 14 ਮਹੀਨੇ ਤਨਖਾਹ ਨਹੀਂ ਦਿੱਤੀ। 14 ਮਹੀਨੇ ਜਿਹੜੇ ਕੰਮ ਆ ਘਰਾਂ ਦੇ, ਉਹ ਬਹੁਤ ਔਖੇ ਹੋ ਜਾਂਦੇ ਆ, ਕੰਮ ਕਰਕੇ ਵੀ ਜੇ ਨਾ ਮਿਲੇ ਤਾਂ ਪੈਸਾ। ਪਰ ਪਿਛਲੀਆਂ ਸਰਕਾਰਾਂ ਸੀ, ਉਹ ਕੁਛ ਨਾ ਕੁਛ ਜਦੋਂ ਇਹਨਾਂ ਦੀਆਂ ਚੋਣਾਂ ਨੇੜੇ ਆਉਂਦੀਆਂ ਸੀ, ਤਨਖਾਹ ਵਧਾਉਂਦੀਆਂ ਸੀ। ਇਹਨਾਂ ਨੇ ਇੱਕ ਨਵਾਂ ਹੀ ਕੰਮ ਵਿੱਢਿਆ ਹੋਇਆ ਸੀਗਾ ਵੀ ਤਨਖਾਹ ਇੰਨੀ ਦੇਰ ਰੋਕ ਲਓ ਤੇ ਨੇੜੇ ਆ ਕੇ, ਉਹ ਵੀ ਅਸੀਂ ਪੂਰਾ ਸੰਘਰਸ਼ ਕਰਕੇ, ਹਾਈ ਲੈਵਲ ਤੇ ਸੰਘਰਸ਼ ਕਰਕੇ ਫੇਰ ਲਈ ਆ। ਜਿਹੜੀ ਸਾਡੀ ਸੰਘਰਸ਼ ਦੀ ਕੌਮੀ ਪ੍ਰਧਾਨ ਹਰਗੋਬਿੰਦ ਕੌਰ ਆ, ਉਹਨੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਕੀਤਾ ਜਾ ਰਿਹਾ ਵਾ, ਇਸ ਕਰਕੇ ਵੀ ਕਿਉਂਕਿ ਉਹਨੇ ਸੰਘਰਸ਼ ਕੀਤਾ ਸਾਡੀ ਤਨਖਾਹ ਸੰਬੰਧੀ ਤੇ ਸਾਡੀਆਂ ਮੰਗਾਂ ਸੰਬੰਧੀ। ਸਿਰਫ ਇਸੇ ਗੱਲ ਨੂੰ ਲੈ ਕੇ ਬਈ ਜਦ ਉਹ ਪਾਰਟੀਬਾਜ਼ੀ ਦਾ ਵਿਤਕਰਾ ਸਮਝ ਕੇ ਉਸ ਨੂੰ ਹੱਦ ਤੋਂ ਜ਼ਿਆਦਾ ਪਰੇਸ਼ਾਨ ਕਰ ਰਿਹਾ। ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਸ ਖਿਲਾਫ ਧਰਨਾ ਲਾਇਆ, ਉਹਨਾਂ ਦੀ ਅੱਤ ਖਿਲਾਫ।